ਹਾਂਜੀ, ਇਹ ਨੇ ਆਪਣੇ ਮਿਰਚਾਂ ਦੇ ਪੇਡੇ। ਆਹ ਦੇਖੋ, ਇਹ ਦੂਜੀਆਂ ਖੜੀਆਂ ਨੇ ਲਾਲ ਮਿਰਚਾਂ, ਆਹ ਖੜੀਆਂ ਨੇ ਸ਼ਿਮਲਾ ਮਿਰਚ। ਜਿਵੇਂ ਕਦੇ ਵੇਲੇ ਕੁਵੇਲੇ ਸਬਜ਼ੀ ਨਾ ਹੋਵੇ ਘਰ 'ਚ, ਆਪਾਂ ਤੋੜ ਕੇ ਸਬਜ਼ੀ ਵੀ ਕਰ ਸਕਦੇ ਹਾਂ। ਦੇਖੋ ਜੀ, ਆਹ ਲੱਗੀਆਂ ਹੋਈਆਂ ਨੇ। ਆਹ ਦੇਖੋ, ਆਹ ਆਪਾਂ ਤੋੜ ਲਾਂਗੇ। ਇਹ ਲਾਲ ਲਾਲ ਤੋੜ ਕੇ ਆਪਾਂ ਇਹਨਾਂ ਨੂੰ ਸੁਕਾ ਕੇ, ਇਹਨਾਂ ਨੂੰ ਆਪਾਂ ਪੀਸ ਕੇ ਮਿਕਸੀ 'ਚ ਆਪਣੀ ਸਬਜ਼ੀ ਦੇ ਕੰਮ ਆਉਣਗੀਆਂ। ਜਿਵੇਂ ਆਪਾਂ ਮੁੱਲ ਲੈਂਦੇ ਹਾਂ, ਉਹ ਤਾਂ ਖੋਰਾ ਹੁੰਦਾ, ਉਹਦੇ ਵਿੱਚ ਸੌ ਕੁਛ ਹੁੰਦਾ, ਮਿਲਾਵਟ ਹੁੰਦੀ ਆ। ਉਹ ਨਹੀਂ। ਆਹ ਦੇਖੋ, ਥੋੜ੍ਹੇ ਥੋੜ੍ਹੇ ਚੁਆ ਕੇ ਇੱਕ ਪੇਡਾ ਸੀ। ਇੱਥੇ ਆਪਾਂ ਨੇ ਲਸਣ ਬੀਜਿਆ ਹੋਇਆ ਸੀ, ਲਸਣ ਆਪਾਂ ਨੇ ਪੱਟ ਲਿਆ। ਆਹ ਖੜ੍ਹੇ ਆ ਸਾਰੀਆਂ ਮਿਰਚਾਂ। ਆਹ ਆਪਣੇ ਤਰਾਂ ਦੀ ਵੇਲ ਬੀਜੀ ਹੋਈ ਆ। ਆਪਾਂ ਤਰ ਜਦੋਂ ਖਾਣੀ ਹੁੰਦੀ ਆ, ਆਪਾਂ ਖਾ ਸਕਦੇ ਹਾਂ ਤੋੜ ਕੇ। ਇੱਕ ਆਪਾਂ ਤੋੜ ਲੈਂਦੇ ਹਾਂ। ਚਲੋ ਜੀ, ਆਪਾਂ ਦੋ ਤਿੰਨ ਪਹਿਲਾਂ ਤੋੜ ਲਈਆਂ ਸੀ। ਇੱਕ ਵੇਲ ਦੇ ਹੀ ਬਹੁਤ ਤਰਾਂ ਲੱਗ ਜਾਂਦੀਆਂ ਨੇ। ਜਦੋਂ ਵੀ ਆਪਾਂ ਨੂੰ ਭੁੱਖ ਲੱਗਦੀ ਹੈ, ਆਪਾਂ ਨੂੰ ਖਾ ਲੈਣੀਆਂ ਚਾਹੀਦੀਆਂ ਨੇ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਤੇ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕਰਾਇਬ ਜ਼ਰੂਰ ਕਰ ਦੇਣਾ ਜੀ, ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ। ਕਿਹਨੂੰ ਕਿਹਨੂੰ ਵਧੀਆ ਲੱਗਦੀਆਂ ਨੇ ਘਰ ਦੀਆਂ ਮਿਰਚਾਂ, ਸਾਰੇ ਕਮੈਂਟ ਕਰਕੇ ਦੱਸਿਓ। ਤੇ ਕਿਹਨੂੰ ਕਿਹਨੂੰ ਵਧੀਆ ਲੱਗਦੀਆਂ ਨੇ ਘਰ ਦੀਆਂ ਸਬਜ਼ੀਆਂ, ਘਰ ਦੀਆਂ ਮਿਰਚਾਂ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰ ਦਿਓ ਜੀ, ਜੇ ਸਾਡੀ ਵੀਡੀਓ ਵਧੀਆ ਲੱਗੀ। ਬੀਜ ਲਿਆ ਕਰ ਤੇ ਗਮਲੇ 'ਚ। ਆ ਦੇਖ, ਆਪਣੇ ਖਾਣ ਜੋਗੀਆਂ ਲੱਗ ਜਾਂਦੀਆਂ ਨੇ। ਇੱਕ ਵੇਲ ਦੇ ਹੀ ਦੇਖ ਕਿੰਨੀਆਂ ਫੁੱਲ ਲੱਗੇ ਹੋਏ ਨੇ, ਉਹ ਮਿਰਚਾਂ ਲੱਗੀਆਂ ਹੋਈਆਂ ਨੇ। ਲਓ ਜੀ, ਲਸਣ ਵੀ ਆਪਾਂ ਨੇ ਪੱਟ ਲਿਆ। ਆ ਦੂਜਾ ਲਸਣ ਹੈ, ਕੀ ਕਹਿੰਦੇ ਨੇ ਇਹਨੂੰ, ਦੂਜਾ ਇੱਕ ਗੱਠੀ ਜਿਹੀ ਦਾ ਹੁੰਦਾ ਜਿਹੜਾ, ਉਹ ਆਪਣੇ ਉੱਥੇ ਹੀ ਬਸ ਮਿਰਚਾਂ ਕੋਲੇ ਥੋੜ੍ਹਾ ਜਿਹਾ ਲਸਣ ਹੋ ਗਿਆ ਆਪਣੇ ਖਾਣ ਜੋਗਾ। ਆ ਦੂਜਾ ਹੈਗਾ ਦੇਸੀ ਲਸਣ, ਇਹ ਵਧੀਆ ਗੱਠੀ ਹੋਈ ਆ, ਆਪਣੇ ਖਾਣ ਜੋਗਾ ਆਪਾਂ ਨੂੰ ਮੁੱਕਦਾ ਨਹੀਂ। ਸਾਰਿਆਂ ਨੂੰ ਥੋੜ੍ਹਾ ਥੋੜ੍ਹਾ ਘਰੇ ਕਰ ਲੈਣਾ ਚਾਹੀਦਾ, ਨਾਲੇ ਦਿਲ ਲੱਗਿਆ ਰਹਿੰਦਾ, ਨਾਲੇ ਆਪਾਂ ਖਾਣ ਜੋਗੀਆਂ ਚੀਜ਼ਾਂ ਕਰ ਲੈਂਦੇ ਹਾਂ। ਲੋ ਜੀ, ਲੱਗਣੇ ਤਾਂ ਨਿੰਬੂ ਵੀ ਸਟਾਰਟ ਹੋ ਗਏ ਨੇ। ਹਾਂ ਦੇਖੋ, ਪਰ ਨਿੰਬੂ ਹੈਗੇ ਬਹੁਤ ਮਹਿੰਗੇ ਨੇ ਇਸ ਵਾਰੀ, ਪਰ ਲੱਗੇ ਥੋੜ੍ਹੇ ਜਿਹੇ ਨੇ। ਪਰ ਤਾਂ ਛੇ ਸੱਤ ਕੁ ਲੱਗੇ ਸੀ, ਇਸ ਵਾਰੀ ਵੀ ਥੋੜ੍ਹੇ ਜਿਹੇ ਲੱਗੇ ਨੇ, ਬਸ ਦੋ ਕੁ ਲੱਗੇ ਨੇ ਮੈਨੂੰ ਲੱਗਦਾ, ਸੱਤ ਕੁ ਲੱਗੇ ਨੇ, ਸੱਤ ਅੱਠ ਕੁ ਹਜੇ ਲੱਗਣਗੇ ਜੀ ਜਦੋਂ ਇਹਨੂੰ ਹੋ ਗਏ। ਆਹ ਆਪਣੇ ਟਮਾਟਰਾਂ ਦੇ ਪੇਡੇ ਲੱਗੇ ਨੇ, ਆਪਣੇ ਟਮਾਟਰ ਵੀ ਲੱਗਿਆ ਕਰਨਗੇ। ਚਲੋ ਜੀ, ਵਧੀਆ ਹੋ ਜਾਊਗਾ। ਪੁਦੀਨਾ ਵੀ ਆਪਾਂ ਨੇ ਘਰੇ ਬੀਜਿਆ ਹੋਇਆ। ਆਪਾਂ ਨੇ ਕਰੇਲਿਆਂ ਦੀ ਵੇਲ ਬੀਜਤੀ, ਇੱਕ ਆਪਾਂ ਨੇ ਤੋਰੀਆਂ ਦੀ ਬੀਜਤੀ, ਇਹ ਵੀ ਵਧੀਆ ਹੋ ਜੂਗੀ। ਆਪਣੇ ਘਰ ਦੀ ਸਬਜ਼ੀ ਸਰਨ ਜੋਗੀ ਘਰੇ ਹੋ ਜਾਂਦੀ ਆ, ਚਟਣੀ ਵਾਸਤੇ ਆਪਾਂ ਨੂੰ ਪੁਦੀਨਾ ਹੋ ਜਾਂਦਾ।
ਤੇ ਇਹ ਆਪਾਂ ਨੇ ਛੋਟਾ ਜਿਹਾ ਡੋਂਗੇ ਫਾਲਤੂ ਪਏ ਸੀ, ਆਪਾਂ ਨੇ ਡੋਂਗਿਆਂ ਦੇ ਵਿੱਚ ਗੁਲਦਸਤਾ ਜਿਹਾ ਬਣਾ ਕੇ ਲਾਤਾ। ਆਹ ਫੁੱਲ ਕਿਉਂਕਿ ਹਜੇ ਖਿੜੇ ਨਹੀਂ ਸੀ, ਇਹ ਫੁੱਲ ਆਪਾਂ ਨੇ ਲੀਰਾਂ ਦੇ ਬਣਾ ਕੇ ਲਾਤੇ। ਇਹ ਵੀ ਤੁਹਾਨੂੰ ਵਧੀਆ ਲੱਗੀ ਨਾ ਵੀਡੀਓ, ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਓ। ਪਰ ਇੱਥੇ ਵੈਸੇ ਖਿੜਨਗੇ, ਪਹਿਲਾਂ ਇਹਨਾਂ 'ਚ ਵੀ ਪਾਇਆ ਸੀ। ਇਹ ਆਪਾਂ ਨੇ ਪੈਰ ਪੂੰਝਣ ਵਾਲਾ ਬਣਾ ਲਿਆ, ਦੇਸੀ ਨੁਕਤਾ।